ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਤੇ ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਗਏ ਆ। ਇਹੋ ਜਿਹੀਆਂ ਤਸਵੀਰਾਂ ਬਾਹਰ ਆ ਰਹੀਆਂ ਜਿਹੜੀਆਂ ਵੇਖੀਆਂ ਨਹੀਂ ਜਾਂਦੀਆਂ। ਆਪਣੇ ਘਰੇ ਰਾਜਿਆਂ ਵਾਂਗ ਰਹਿੰਦੇ ਲੋਕ ਜਦੋਂ ਸੁੱਤੇ ਪਿਆਂ ਦੇ ਘਰ ਦੇ ਵਿੱਚ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਚੜ੍ਹ ਗਿਆ, ਉਸ ਤੋਂ ਬਾਅਦ ਬ ਸਾਰਾ ਜਿਹੜਾ ਘਰ ਦਾ ਸਮਾਨ ਸੀ, ਕੀਮਤੀ ਸਮਾਨ, ਪਸ਼ੂ ਡੰਗਰ ਸਭ ਹੜ੍ਹ ਗਏ, ਆਪਣੀਆਂ ਜਾਨਾਂ ਲੈ ਕੇ ਕੋਠਿਆਂ 'ਤੇ ਚੜ੍ਹ ਗਏ। ਕਈ ਦਿਨਾਂ ਦੇ ਭੁੱਖੇ ਜਦੋਂ ਐਨ ਡੀ ਆਰ ਐਫ ਦੀਆਂ ਟੀਮਾਂ ਨੂੰ ਵੇਖਦੇ ਆ, ਦੂਰੋਂ ਹਾਕਾਂ ਮਾਰਨ ਲੱਗਦੇ ਆ। ਚਾਵਾਂ ਨਾਲ ਬਣਾਏ ਘਰ ਜਦੋਂ ਪਾਣੀ ਦੇ ਵਿੱਚ ਹੜ੍ਹ ਰਹੇ ਆ, ਜਿੱਥੇ ਘਰਾਂ ਵਾਲਿਆਂ ਦੀਆਂ ਧਾਹਾਂ ਨਿਕਲ ਰਹੀਆਂ, ਉੱਥੇ ਵੇਖਣ ਵਾਲਿਆਂ ਦੀਆਂ ਵੀ ਧਾਹਾਂ ਨਿਕਲ ਰਹੀਆਂ। ਪਰ ਸਭ ਤੋਂ ਵੱਡਾ ਸਵਾਲ, ਇਹ ਹੜ੍ਹ ਆਏ ਕਿਉਂ? ਕੌਣ ਆ ਇਸ ਦਾ ਜ਼ਿੰਮੇਵਾਰ? ਲੋਕਾਂ ਨੇ ਹੁਣ ਡਰ ਭੈ ਚੱਕਤਾ, ਆਪਣੀ ਜਿਹੜੀ ਗੱਲ ਆ ਉਹ ਬਾਹਰ ਕੱਢਣ ਲੱਗ ਗਏ ਤੇ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਡੇਰਾ ਬਿਆਸ। ਡੇਰਾ ਬਿਆਸ ਜਿਹਦੇ ਬਹੁਤ ਜ਼ਿਆਦਾ ਚਾਹੁਣ ਵਾਲੇ ਆ, ਇੱਕ ਜਿਹੜੀ ਧਾਰਮਿਕ ਸੰਸਥਾ ਉਹਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਆ। ਉਹਨਾਂ ਦੇ ਅਜਿਹੇ ਕੰਮ ਆ ਜਿਨ੍ਹਾਂ ਦੇ ਉੱਤੇ ਲੋਕ ਕਈ ਵਾਰ ਮਾਣ ਮਹਿਸੂਸ ਕਰਦੇ ਆ। ਪਰ ਪੰਜਾਬ ਨੂੰ ਕੀ ਹੜ੍ਹਾਂ ਦੇ ਵਿੱਚ ਡੇਰੇ ਬਿਆਸ ਕਰਕੇ ਇੰਨਾ ਨੁਕਸਾਨ ਉਠਾਉਣਾ ਪੈ ਰਿਹਾ? ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ, ਕਿਉਂਕਿ ਸੱਚ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਸੱਤ ਅੱਠ ਦਿਨ ਹੋ ਗਏ ਹੜ੍ਹ ਆਏ ਨੂੰ, ਹੁਣ ਸਾਹਮਣੇ ਆ ਗਿਆ ਕਿ ਹੜ੍ਹਾਂ ਦਾ ਅਸਲ ਦੇ ਵਿੱਚ ਜ਼ਿੰਮੇਵਾਰ ਕੌਣ ਆ। ਕਈ ਪਿੰਡਾਂ ਦੇ ਲੋਕ ਇਕੱਠੇ ਹੋਏ। ਪਹਿਲਾਂ ਕਿਸੇ ਦਾ ਡਰ ਦੇ ਕਾਰਨ ਉਹ ਅੱਗੇ ਨਹੀਂ ਸੀ ਆ ਰਹੇ, ਪਰ ਹੁਣ ਉਹਨਾਂ ਨੇ ਗੱਲ ਸਾਹਮਣੇ ਰੱਖ ਦਿੱਤੀ। ਜਦੋਂ ਫਸਲਾਂ ਤਬਾਹ ਹੋ ਗਈਆਂ, ਘਰ ਢਹਿ ਢੇਰੀ ਹੋ ਗਏ, ਪਸ਼ੂ ਡੰਗਰ ਹੜ੍ਹ ਗਏ, ਸਾਰਾ ਕੁਝ ਗੁਆ ਕੇ ਹੁਣ ਉਹਨਾਂ ਨੇ ਆਪਣੀ ਚੁੱਪੀ ਤੋੜ ਦਿੱਤੀ। ਉਹਨਾਂ ਨੇ ਆਖਿਆ, ਡੇਰਾ ਬਿਆਸ ਏਡੀ ਜ਼ਿਆਦਾ ਤਾਕਤਵਰ ਧਿਰ ਬਣ ਗਈ ਆ ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਉਂਦਾ, ਜਿੱਥੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਜਾਂਦਾ, ਜਿੱਥੇ ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਵੀ ਜਾਂਦਾ, ਜਿੱਥੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਵੀ ਜਾਂਦਾ, ਜਿੱਥੇ ਕਾਂਗਰਸ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੀ ਜਾਂਦਾ, ਉਹਨੂੰ ਕੋਈ ਨਹੀਂ ਰੋਕ ਰਿਹਾ, ਉਹਨੂੰ ਕੋਈ ਨਹੀਂ ਟੋਕ ਰਿਹਾ। ਉਸ ਡੇਰੇ ਨੇ ਦਰਿਆ ਦੇ ਵਿੱਚ ਬੰਨ੍ਹ ਮਾਰਤਾ, ਸਾਰਾ ਜਿਹੜਾ ਡਾਫ ਲਾਤੀ, ਪਾਣੀ ਧੱਕ ਕੇ ਸਾਡੇ ਵੱਲ ਕਰਤਾ ਤੇ ਸਾਡੇ ਵੱਲ ਜਿਹੜੇ ਬੰਨ੍ਹ ਕਮਜ਼ੋਰ ਆ, ਸਾਡੇ ਕੋਲੇ ਸਾਧਨ ਓਨੇ ਨਹੀਂ, ਉਸ ਕਰਕੇ ਜਿਹੜੇ ਜਿਹੜਾ ਦਰਿਆ ਸੀ, ਜਦੋਂ ਉਸ ਦੇ ਵਿੱਚੋਂ ਭਾਖੜਾ ਤੋਂ ਪਾਣੀ ਛੱਡਿਆ ਗਿਆ ਤੇ ਸਾਡਾ ਸਾਰਾ ਕੁਝ ਹੜ੍ਹ ਕੇ ਵਿੱਚੇ ਚਲਾ ਗਿਆ। ਜਦੋਂ ਇਹ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਇਹ ਗੱਲ ਆਖੀ, ਸਭ ਤੋਂ ਪਹਿਲਾਂ ਸਾਹਮਣੇ ਆਏ ਹਲਕਾ ਜਿਹੜਾ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ, ਹਲਕਾ ਭੁਲੱਥ ਦਾ ਐਮ ਐਲ ਏ ਸੁਖਪਾਲ ਸਿੰਘ ਖਹਿਰਾ। ਉਹਨਾਂ ਆਖਿਆ ਕਿ ਸੁਖਪਾਲ ਸਿੰਘ ਖਹਿਰੇ ਨੂੰ ਉਹਨਾਂ ਨੇ ਪਹਿਲਾਂ ਧਰਨੇ ਦਿੱਤੇ, ਉਦੋਂ ਆਖਿਆ ਵੀ ਕੁਝ ਬੋਲ। ਉਦੋਂ ਉਹਨਾਂ ਨੇ ਆਖਿਆ ਕਿ ਸੁਖਪਾਲ ਖਹਿਰਾ ਕਹਿੰਦਾ ਕਿ ਮੇਰੇ ਤਾਂ ਭਾਈ ਇਹ ਵੱਸੋਂ ਬਾਹਰ ਦੀ ਗੱਲ ਆ, ਇਹ ਬਹੁਤ ਤਾਕਤਵਰ ਆ ਡੇਰੇ ਵਾਲੇ, ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ। ਪਰ ਜਦੋਂ ਹੁਣ ਮਾਲ ਡੰਗਰ ਜ਼ਮੀਨਾਂ ਦੇ ਵਿੱਚ ਵੱਡੇ ਵੱਡੇ ਟੋਏ ਪੈ ਗਏ, ਘਰ ਹੜ੍ਹ ਗਏ, ਹੁਣ ਅੱਕ ਕੇ ਲੋਕ ਅੱਕ ਚੁਗਣ ਲੱਗੇ ਆ, ਹੁਣ ਲੋਕ ਸਾਹਮਣੇ ਆਉਣ ਲੱਗੇ ਆ, ਹੁਣ ਆਪਣੇ ਦਿਲ ਦੀ ਭੜਾਸ ਕੱਢਣ ਲੱਗੇ ਆ। ਪਰ ਵੇਖਣਾ ਹੋਵੇਗਾ, ਜਿਨ੍ਹਾਂ ਦਾ ਐਡਾ ਵੱਡਾ ਰੁਤਬਾ, ਜਿਨ੍ਹਾਂ ਦੀ ਐਡੀ ਵੱਡੀ ਧਿਰ ਆ, ਕਿ ਕੋਈ ਵੀ ਪੋਲੀਟੀਕਲ ਬੰਦਾ, ਕੋਈ ਵੀ ਅਫਸਰ, ਕੋਈ ਵੀ ਹੋਰ ਜਿਹੜੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਆ, ਕੋਈ ਇਸ ਗੱਲ ਦੇ ਉੱਤੇ ਸਟੈਂਡ ਲਵੇਗਾ ਜਾਂ ਫਿਰ ਜਿਵੇਂ ਹੜ੍ਹਾਂ ਦਾ ਪਾਣੀ ਲਹਿ ਜਾਵੇਗਾ, ਇਹ ਗੱਲ ਵੀ ਠੰਡੀ ਪੈ ਜਾਵੇਗੀ। ਕਿਉਂਕਿ ਪਹਿਲਾਂ ਵੀ ਬਲਦੇਵ ਸਿੰਘ ਸਿਰਸਾ ਇੱਕ ਕਿਸਾਨ ਆਗੂ ਲਗਾਤਾਰ ਉਹ ਧਰਨੇ ਪ੍ਰਦਰਸ਼ਨ, ਲਗਾਤਾਰ ਉਹ ਡੇਰੇ ਨੂੰ ਸਵਾਲਾਂ ਦੇ ਵਿੱਚ ਖੜ੍ਹਿਆਂ ਕਰਦਾ ਆਉਂਦਾ, ਪਰ ਉਸ ਦੀ ਨਾ ਤਾਂ ਕੋਈ ਗੱਲ ਸੁਣਦਾ, ਨਾ ਉਸ ਦੀ ਕਹੀ ਗੱਲ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ। ਕਾਰਵਾਈ ਕਿਉਂ ਨਹੀਂ ਹੁੰਦੀ, ਉਹ ਤੁਹਾਨੂੰ ਅਸੀਂ ਦੱਸਤਾ ਕਿ ਇਹ ਡੇਰਾ ਇੰਨਾ ਜ਼ਿਆਦਾ ਤਾਕਤਵਰ ਆ, ਇੱਥੇ ਵੱਡੇ ਵੱਡੇ ਪੋਲੀਟੀਸ਼ਨ, ਵੱਡੇ ਵੱਡੇ ਸੈਕਟਰੀ ਲੈਵਲ ਦੇ, ਚੀਫ ਸੈਕਟਰੀ ਲੈਵਲ ਦੇ ਅਫਸਰ ਉਹ ਆਉਂਦੇ ਆ, ਉਹ ਨਤਮਸਤਕ ਹੁੰਦੇ ਆ। ਡੇਰਾ ਚੰਗੇ ਕੰਮ ਵੀ ਕਰਦਾ, ਪਰ ਜਿਹੜਾ ਇਹ ਕੰਮ ਹੁੰਦਾ ਗਰੀਬਾਂ ਦੇ ਘਰ ਰੋੜਨ ਵਾਲਾ, ਇਹਦੇ ਉੱਤੇ ਜ਼ਰੂਰ ਰੋਕਥਾਮ ਲੱਗਣੀ ਚਾਹੀਦੀ ਆ। ਇਹ ਜੇਕਰ ਤੁਸੀਂ ਸਮਝਦੇ ਆ ਕਿ ਇਸ ਦੇ ਉੱਤੇ ਕੋਈ ਖੁੱਲ੍ਹ ਕੇ ਬੋਲੇ, ਇਹ ਚੀਜ਼ ਵਾਕਈ ਹੋਣੀ ਚਾਹੀਦੀ ਹੈ, ਤੇ ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਵੀ ਸਾਂਝੀ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰੋ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਰਥੱਲੀ ਮਚਾਈ ਹੋਈ ਆ। ਲਗਭਗ ਤਿੰਨ ਲੱਖ ਦੇ ਜਿਹੜਾ।